ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV। Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਨੇ ਆ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਠੰਡ ਕਾਰਨ ਵਧੇ ਸੜਕੀ ਹਾਦਸੇ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨੀ, ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਠੰਡ ਦੇ ਕਾਰਨ ਜੋ ਹੈ ਸੜਕੀ ਹਾਦਸੇ ਵਾਪਰ ਰਹੇ ਨੇ, ਕਿਉਂਕਿ ਇਸ ਦਾ ਕਾਰਨ ਕੀ ਹੈ, ਠੰਡ ਜ਼ਿਆਦਾ ਵੱਧ ਗਈ ਹੈ ਤੇ ਧੁੰਦਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ। ਹੁਣ ਠੰਡ ਦਾ ਮੌਸਮ ਹੈ, ਉਸ ਦੇ ਕਾਰਨ ਜਿਹੜੇ ਨੇ ਸੜਕੀ ਹਾਦਸੇ ਜਿਹੜੇ ਨੇ ਵਾਪਰ ਰਹੇ ਨੇ। ਧੁੰਦ ਦੇ ਵਿੱਚ ਜਿਹੜਾ ਕਈ ਵਾਰ ਕੀ ਕਰਦੇ ਨੇ ਕਿ ਸਪੀਡ ਜ਼ਿਆਦਾ ਹੁੰਦੀ ਹੈ, ਧੁੰਦ ਦੇ ਵਿੱਚ ਕੁਝ ਦਿਖਦਾ ਨਹੀਂ ਹੁੰਦਾ ਤੇ ਅਜਿਹਾ ਇਸ ਕਰਕੇ ਵੀ ਜਿਹੜਾ ਸੜਕੀ ਹਾਦਸਾ ਵਾਪਰ ਜਾਂਦਾ ਹੈ। ਇਸ ਲਈ ਸਾਨੂੰ ਵੀ ਚਾਹੀਦਾ ਕਿ ਸਪੀਡ ਸਲੋ ਰੱਖਣੀ ਚਾਹੀਦੀ ਹੈ ਤਾਂ ਜੋ ਅਸੀਂ ਆਪਣਾ ਵੀ ਬਚਾਅ ਕਰ ਸਕੀਏ ਤੇ ਦੂਸਰੇ ਵੀ ਜਿਹੜਾ ਹੈ ਕਿਸੇ ਦੀ ਜਾਨ ਦੀ ਅਸੀਂ ਜੋਖਮ ਦੇ ਵਿੱਚ ਨਾ ਪਾਈਏ, ਕਿਉਂਕਿ ਜੋ ਹੈ ਠੰਡ ਦੇ ਕਾਰਨ ਇਹ ਹਾਦਸੇ ਵਾਪਰਦੇ ਨੇ। ਅਕਸਰ ਅਸੀਂ ਡੇਲੀ ਜਿਹੜੀਆਂ ਨਿਊਜ਼ ਵੀ ਦੇਖਦੇ ਹਾਂ, ਵੀਡੀਓਜ਼ ਵੀ ਦੇਖਦੇ ਹਾਂ। ਇੱਕ ਜਿਹੜੇ ਅੱਜ ਦੀ ਜਿਹੜੀ ਹੈ ਤਾਜ਼ਾ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਟਰੱਕ ਨੇ ਜਿਹੜੇ ਨੇ 25 ਮੋਟਰਸਾਈਕਲਾਂ ਨੂੰ ਜਿਹੜੀ ਹੈ ਟੱਕਰ ਮਾਰੀ ਹੈ ਕਿ 25 ਮੋਟਰਸਾਈਕਲ ਦੇ ਜਿਹੜੀ ਹੈ ਤੋੜ ਭੰਨ ਹੋਈ ਹੈ। ਹਲੇ ਜਾਨੀ ਮਾਲੀ ਨੁਕਸਾਨ ਦਾ ਕੁਝ ਪਤਾ ਨਹੀਂ ਲੱਗਿਆ ਕਿ ਇਸ ਦੇ ਕਾਰਨ ਜਿਹੜੀ ਹੈ ਅੱਜ ਵੀ ਠੰਡ ਬਹੁਤ ਜ਼ਿਆਦਾ ਸੀ, ਬਹੁਤ ਧੁੰਦ ਸੀ, ਧੁੰਦ ਦੇ ਕਾਰਨ ਜਿਹੜੇ ਨੇ ਸੜਕੀ ਹਾਦਸੇ ਜਿਹੜੇ ਨੇ ਵਾਪਰ ਰਹੇ ਨੇ। ਇੱਕ ਅਜਿਹਾ ਹੀ ਮਾਮਲਾ ਸਾਨੂੰ ਜਿਹੜਾ ਹੈ ਬੱਸ ਦਾ ਮਿਲਿਆ ਕਿ ਬੱਸ ਦੇ ਵਿੱਚ ਜਿਹੜਾ ਬੱਸ ਦਾ ਐਕਸੀਡੈਂਟ ਹੋਣ ਦੇ ਕਾਰਨ ਕਈ ਸਵਾਰੀਆਂ ਜਿਹੜੀਆਂ ਫੱਟੜ ਹੋਈਆਂ ਨੇ। ਕਿ ਹੋਈ ਹੈ ਕਿ ਜਿਹੜਾ ਸਪੀਡ ਸਲੋ ਰੱਖਣੀ ਚਾਹੀਦੀ ਹੈ, ਧੁੰਦ ਦਾ ਮੌਸਮ ਹੈ, ਧੁੰਦ ਦੇ ਵਿੱਚ ਕੁਝ ਦਿਖਦਾ ਨਹੀਂ ਹੁੰਦਾ, ਇਸ ਦੇ ਲਈ ਅਸੀਂ ਆਪਣਾ ਬਚਾਅ ਵੀ ਕਰੀਏ ਤੇ ਦੂਸਰਿਆਂ ਦਾ ਵੀ ਜਿਹੜਾ ਇਸ ਦੇ ਵਿੱਚ ਬਚਾਅ ਕਰੀਏ। ਸਾਡੇ ਨਾਲ ਸਾਡੇ ਇੱਕ ਕਾਲਰ ਜੁੜੇ ਨੇ। ਹੈਲੋ, ਹੈਲੋ,
ਹਾਂਜੀ ਮੈਡਮ।
ਹੈਲੋ,
ਹਾਂਜੀ ਮੈਡਮ, ਹਾਂਜੀ।
ਹਾਂਜੀ ਸਰ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ ਮੈਡਮ।
ਹਾਂਜੀ ਸੰਜੀਵ ਜੀ, ਲਾਈਵ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਜੋ ਆਪਣੇ ਅੱਜ ਦਾ ਵਿਸ਼ਾ ਰੱਖਿਆ ਕਿ ਹੁਣ ਠੰਡ ਦਾ ਮੌਸਮ ਹੈ, ਠੰਡ ਦੇ ਮੌਸਮ ਕਰਕੇ ਜਿਹੜਾ ਹੈ ਸੜਕੀ ਹਾਦਸੇ ਵਾਪਰ ਰਹੇ ਨੇ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਜਿਹੜਾ ਠੰਡ ਦਾ ਮੌਸਮ ਆ ਤੇ ਨਾਲ ਧੁੰਦ ਦਾ ਮੌਸਮ ਹੈ ਜੀ। ਦੇਖੋ ਜਿਹੜਾ ਮੌਸਮ ਹੁੰਦਾ, ਮੌਸਮ ਦੇ ਹਿਸਾਬ ਨਾਲ ਹੀ ਸਾਨੂੰ ਚੱਲਣਾ ਚਾਹੀਦਾ। ਜਿਵੇਂ ਧੁੰਦ ਹੈ, ਧੁੰਦ ਦੇ ਹਿਸਾਬ ਨਾਲ ਪਹਿਲਾਂ ਤਾਂ ਸਾਨੂੰ ਮੈਡਮ ਰੋਡ ਤੇ ਚੱਲਦੇ ਸਮੇਂ ਜਿਹੜੇ ਟ੍ਰੈਫਿਕ ਦੇ ਨਿਯਮ ਹੈ ਉਹਨਾਂ ਦੀ ਉਲੰਘਣਾ ਬਿਲਕੁਲ ਨਹੀਂ ਜੀ ਕਰਨੀ ਚਾਹੀਦੀ।
ਜੀ।
ਪਹਿਲਾਂ ਤਾਂ ਨਿਯਮ ਨਾਲ ਲੈ ਕੇ ਚੱਲਣਾ ਚਾਹੀਦਾ ਸਾਨੂੰ, ਰੋਂਗ ਸਾਈਡ ਨਹੀਂ ਚੱਲਣਾ ਚਾਹੀਦਾ ਸਾਨੂੰ, ਜ਼ਿਆਦਾ ਤੇਜ਼ ਰਫ਼ਤਾਰ ਨਾਲ ਨਹੀਂ ਚੱਲਣਾ ਚਾਹੀਦਾ ਸਾਨੂੰ। ਪ੍ਰੋਪਰ ਪੂਰੀ ਲਾਈਟਿੰਗ ਕਰਕੇ ਗੱਡੀ ਤੇ ਜਿੰਨੀਆਂ ਵੀ ਲਾਈਟਾਂ ਹੁੰਦੀਆਂ, ਚਾਹੇ ਟੂ ਵੀਲਰ ਹੈ, ਚਾਹੇ ਤੁਹਾਡਾ ਫੋਰ ਵੀਲਰ ਹੈ, ਸਿਕਸ ਵੀਲਰ ਹੈ, ਜਿੰਨਾ ਵੀ ਮਰਜ਼ੀ ਜਿਹੜੇ ਮਰਜ਼ੀ ਗੱਡੀ ਹੈ, ਉਹਦੇ ਤੇ ਲਾਈਟਾਂ ਦਾ ਜਿਹੜਾ ਤੁਹਾਨੂੰ ਪੂਰਾ ਪ੍ਰਬੰਧ ਹੋਣਾ ਚਾਹੀਦਾ, ਤੁਹਾਡੇ ਇੰਡੀਕੇਟਰ, ਹਾਰਨ ਸਭ ਕੁਝ ਚੱਲਦਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਇਹ ਹੈ ਜੀ।
ਜੀ ਜੀ, ਉਹੀ ਹੈ। ਦੇਖੋ ਸੰਜੀਵ ਜੀ, ਠੰਡ ਦੇ ਮੌਸਮ ਕਾਰਨ ਜਿਹੜਾ ਹੈ ਕਿੰਨੇ ਸੜਕੀ ਹਾਦਸੇ ਵਾਪਰ ਰਹੇ ਨੇ ਕਿ ਸਪੀਡ, ਤੁਸੀਂ ਵੀ ਬਹੁਤ ਵਧੀਆ ਗੱਲ ਕੀਤੀ ਕਿ ਸਪੀਡ ਸਲੋ ਰੱਖਣੀ ਚਾਹੀਦੀ ਹੈ ਤਾਂ ਜੋ ਅਸੀਂ ਆਪਣਾ ਵੀ ਬਚਾਅ ਕਰ ਸਕੀਏ ਤੇ ਦੂਸਰਿਆਂ ਦਾ ਵੀ ਜਿਹੜਾ ਇਸ ਦੇ ਵਿੱਚ ਬਚਾਅ ਹੋ ਸਕੇ।
ਬਿਲਕੁਲ ਮੈਡਮ, ਦੇਖੋ ਜੇ ਸਪੀਡ ਕੰਟਰੋਲ ਦੇ ਵਿੱਚ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਬੰਦਾ ਬਚਾਅ ਕਰ ਲੈਂਦਾ ਜੀ। ਉਹੀ ਸਪੀਡ ਜਦੋਂ ਅਸੀਂ ਤੇਜ਼ ਰਫ਼ਤਾਰ ਨਾਲ ਹੋਵਾਂਗੇ ਤਾਂ ਕੰਟਰੋਲ ਕਰਦੇ ਕਰਦੇ ਕਿਤੇ ਨਾ ਕਿਤੇ ਐਕਸੀਡੈਂਟ ਹੋ ਜਾਂਦਾ ਜੀ।
ਜੀ ਜੀ ਉਹੀ।
ਤਾਂ ਜੋ ਸਾਨੂੰ ਧਿਆਨ 'ਚ ਰੱਖ ਕੇ ਚੱਲਣਾ ਚਾਹੀਦਾ ਵੀ ਸਪੀਡ ਅਸੀਂ ਉਨੀ ਕੁ ਰੱਖੀਏ ਜਿੰਨੀ ਕੁ ਸਾਡੀ ਗੱਡੀ ਕੰਟਰੋਲ ਹੋ ਜਾਵੇ ਜੀ।
ਤੇ ਟ੍ਰੈਫਿਕ ਨਿਯਮਾਂ ਦੀ ਵੀ ਪਾਲਣਾ ਕਰਨੀ ਚਾਹੀਦੀ ਹੈ।
ਜੀ ਮੈਡਮ, ਜੀ ਮੈਡਮ, ਦੇਖੋ ਟ੍ਰੈਫਿਕ ਨਿਯਮ ਸਭ ਤੋਂ ਪਹਿਲਾਂ ਜੀ, ਜਿਵੇਂ ਮੈਂ ਪਹਿਲਾਂ ਕਿਹਾ ਵੀ ਟ੍ਰੈਫਿਕ ਨਿਯਮ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਬਾਕੀ ਦੀਆਂ ਗੱਲਾਂ। ਜੇ ਟ੍ਰੈਫਿਕ ਨਿਯਮ ਦੀ ਉਲੰਘਣਾ ਕਿਤੇ ਜੇ ਧੁੰਦ ਨਹੀਂ ਵੀ ਹੋਊਗੀ ਤਦ ਵੀ ਕਿਤੇ ਨਾ ਕਿਤੇ ਐਕਸੀਡੈਂਟ ਹੋ ਜਾਂਦੇ। ਧੁੰਦ ਦੇ ਵਿੱਚ ਖਾਸ ਕਰਕੇ ਸਾਨੂੰ ਟ੍ਰੈਫਿਕ ਨਿਯਮ ਦੀ ਉਲੰਘਣਾ ਨਹੀਂ ਜੀ ਕਰਨੀ ਚਾਹੀਦੀ।
ਜੀ ਜੀ ਸਰ, ਹੈਲਮਟ ਜ਼ਰੂਰ ਪਹਿਨਣਾ ਚਾਹੀਦਾ ਹੈ ਕਿਉਂਕਿ ਇਸ ਦੇ ਨਾਲ ਵੀ ਬਹੁਤ ਬਚਾਅ ਹੋ ਜਾਂਦਾ ਹੈ। ਹੈਲੋ। ਹੈਲੋ। ਤੇ ਉਹਨਾਂ ਦੀ ਕਾਲ ਕੱਟ ਗਈ ਹੈ ਤੇ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਸੰਜੀਵ ਸ਼ਰਮਾ ਜੋ ਸਾਡੇ ਨਾਲ ਖਰੜ ਤੋਂ ਜੁੜੇ ਸੀ ਕਿ ਜਿਹੜਾ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤੇ ਸਪੀਡ ਸਲੋ ਰੱਖਣੀ ਚਾਹੀਦੀ ਹੈ ਤਾਂ ਜੋ ਹੈ ਸਾਡਾ ਵੀ ਬਚਾਅ ਹੋ ਸਕਦਾ ਤੇ ਦੂਸਰਿਆਂ ਦਾ ਵੀ ਬਚਾਅ ਹੋ ਸਕਦਾ ਹੈ। ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਈ ਵਾਰ ਕੀ ਹੁੰਦਾ ਹੈ, ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਹੈ ਜ਼ਿਆਦਾਤਰ ਸਪੀਡ ਤੇ ਚਲਾਉਂਦੀ ਹੈ, ਮੋਟਰਸਾਈਕਲ ਹੋ ਗਿਆ, ਕਾਰ ਹੋ ਗਿਆ, ਕਿਉਂਕਿ ਅਸੀਂ ਫਿਰ ਆਪਣੀ ਜਾਨ ਵੀ ਜਿਹੜੀ ਹੈ ਜੋਖਮ ਦੇ ਵਿੱਚ ਪਾਉਂਦੇ ਹੀ ਪਾਉਂਦੇ ਹਾਂ ਤੇ ਕਈ ਦੂਸਰਿਆਂ ਨੂੰ ਵੀ ਅਸੀਂ ਲੈ ਕੇ ਬੈਠਦੇ ਹਾਂ। ਇਸ ਲਈ ਸਾਨੂੰ ਜਿਹੜਾ ਧਿਆਨ ਦੇ ਨਾਲ ਜਿਹੜੀ ਹੈ ਡਰਾਈਵ ਕਰਨਾ ਚਾਹੀਦੀ ਹੈ, ਕਿਉਂਕਿ ਅਸੀਂ ਜਿਹੜਾ ਹੈ ਜਦੋਂ ਵੀ ਸੜਕ ਤੇ ਚੱਲਣਾ ਹੈ ਤਾਂ ਉਹਦੇ ਜਿਹੜੇ ਨੇ ਰੂਲਸ ਫੋਲੋ ਕਰਨੇ ਚਾਹੀਦੇ ਨੇ, ਟ੍ਰੈਫਿਕ ਰੂਲਸ ਫੋਲੋ ਕਰਨੇ ਚਾਹੀਦੇ ਨੇ, ਜਿਸ ਦੇ ਨਾਲ ਹੈ ਅਸੀਂ ਹਰ ਇੱਕ ਦਾ ਇਹਦੇ ਵਿੱਚ ਬਚਾਅ ਹੁੰਦਾ ਹੈ। ਹੈਲਮਟ ਜ਼ਰੂਰ ਪਹਿਨਣਾ ਚਾਹੀਦਾ ਹੈ। ਤੇ ਜਿਹੜੇ ਟ੍ਰੈਫਿਕ ਦੇ ਆਪਾਂ ਨਿਯਮ ਦੀ ਗੱਲ ਕਰਦੇ ਹਾਂ ਕਿ ਆਪਾਂ ਕਈ ਵਾਰ ਲਾਈਟਾਂ ਤੇ ਹੁੰਦੇ ਹਾਂ, ਲਾਈਟਾਂ ਦਾ ਵੀ ਜਿਹੜਾ ਧਿਆਨ ਰੱਖਣਾ ਚਾਹੀਦਾ। ਕਈ ਵਾਰ ਕੀ ਹੁੰਦਾ, ਆਪਾਂ ਜਲਦੀ ਜਲਦੀ ਦੇ ਵਿੱਚ ਰੈੱਡ ਬੱਤੀ ਹੋਈ ਹੁੰਦੀ ਹੈ, ਫਿਰ ਵੀ ਅਸੀਂ ਜਿਹੜਾ ਹੈ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਵੀ ਕੀ ਸੜਕੀ ਹਾਦਸਾ ਵਾਪਰ ਜਾਂਦਾ ਹੈ। ਉੱਧਰੋਂ ਜਦੋਂ ਗ੍ਰੀਨ ਲਾਈਟ ਹੋਈ ਹੁੰਦੀ ਹੈ ਤੇ ਅਸੀਂ ਜਿਹੜੇ ਰੈੱਡ ਲਾਈਟ ਵੱਲ ਹੁੰਦੇ ਹਾਂ ਤਾਂ ਖੜੇ ਹੁੰਦੇ ਹਾਂ, ਤਾਂ ਅਸੀਂ ਜੇਕਰ ਰੈੱਡ ਲਾਈਟ ਹੁੰਦੀ ਹੈ ਕਈ ਵਾਰ ਆਪਾਂ ਅੱਗੇ ਜਿਹੜਾ ਜਲਦੀ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਉਸ ਦੇ ਨਾਲ ਜਿਹੜਾ ਗ੍ਰੀਨ ਲਾਈਟ ਵਾਲੇ ਦਾ ਵੀ ਜਿਹੜਾ ਇਹਦੇ ਵਿੱਚ ਧਿਆਨ ਰੱਖਣਾ ਪੈਂਦਾ। ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ। ਹੈਲੋ।
ਹੈਲੋ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੌਣ ਬੋਲ ਰਹੇ ਸਰ?
ਮੈਂ ਚੌਹਾਨ ਬੋਲਦਾ ਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਚੌਹਾਨ ਜੀ, ਤੁਹਾਡਾ ਲਾਈਵ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਮੈਂ Thank you ਭੈਣ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੀ।
ਚੌਹਾਨ ਬੋਲਦਾ ਜੀ। Thank you ਭੈਣ ਜੀ। ਮੈਂ ਦੇਖ ਰਿਹਾ ਹਾਂਜੀ ਪ੍ਰੋਗਰਾਮ ਬੜਾ ਵਧੀਆ ਤੁਸੀਂ ਮੁੱਦਾ ਲੈ ਕੇ ਆਏ ਹੋ, ਬੜਾ ਵਧੀਆ ਸੀ। ਠੰਡ ਦੇ ਕਾਰਨ ਜਿਸ ਤਰ੍ਹਾਂ ਕਿ ਸੜਕ ਤੇ ਹਾਦਸੇ ਹੁੰਦੇ ਨੇ ਜੀ, ਧੁੰਦ ਵਗੈਰਾ ਨਾਲ ਫੌਗ ਪੈਂਦੀ ਹੈ ਜੀ, ਤੇ ਇਹਦੇ ਨਾਲ ਵੀ ਹੁੰਦੇ ਨੇ, ਜਾਂ ਠੰਡ ਲਾ ਲਓ ਜਾਂ ਕਾਫੀ ਹੁੰਦਾ ਜੀ, ਤੇ ਉਹਦੇ ਕਰਕੇ ਮਤਲਬ ਬੜਾ ਧਿਆਨ ਨਾਲ ਚੱਲਣਾ ਚਾਹੀਦਾ।
ਹੂੰ।
ਸਹੀ ਗੱਲ ਹੈ ਤੁਹਾਡੀ, ਸ਼ਰਮਾ ਜੀ ਵੀਰ ਜੀ ਠੀਕ ਕਹਿ ਰਹੇ ਸੀਗੇ ਕਿ ਇੰਡੀਕੇਟਰ ਵਗੈਰਾ ਪੂਰੀ ਪਹਿਲਾਂ ਤਾਂ ਗੱਡੀ ਜਿਹੜੇ ਚਲਾਓ, ਉਸ ਤੋਂ ਪਹਿਲਾਂ ਪੂਰੀ ਤਰ੍ਹਾਂ ਲਾਈਟਾਂ ਉਹਦੀਆਂ ਪਿਛਲੀਆਂ ਬ੍ਰੇਕ ਲਾਈਟਾਂ, ਅਗਲੀਆਂ ਫਰੰਟ, ਸਾਰਾ ਕੁਛ ਮਤਲਬ ਧਿਆਨ ਨਾਲ ਨਾ ਸਾਰਾ ਸਹੀ ਹੋਣਾ ਤੇ ਮੁਕੰਮਲ ਹੋਣਾ ਚਾਹੀਦਾ ਜੀ ਗੱਡੀ ਦਾ।
ਹੂੰ। ਜੀ।
ਪਲੱਸ ਗੱਡੀ 'ਚ ਗੈਸ ਵਗੈਰਾ ਵੀ ਠੀਕ ਠਾਕ ਹੋਵੇ, ਤੇ ਉਸ ਤੋਂ ਬਾਅਦ ਫਿਰ ਕਹਿਣ ਦਾ ਮਤਲਬ ਕਿ ਟਾਇਰ ਵਗੈਰਾ ਚੈੱਕ ਕਰਨੇ ਚਾਹੀਦੇ ਗੱਡੀ ਦੇ ਵਿੱਚ, ਟਾਇਰ ਵਗੈਰਾ ਠੀਕ ਹੈਗੇ ਨੇ। ਕਈ ਵਾਰੀ ਫਲੈਟ ਟਾਇਰ ਹੋਇਆ ਹੁੰਦਾ ਹੈ ਜਾਂ ਪਤਾ ਨਹੀਂ ਲੱਗਦਾ ਨਾ ਜੀ ਕਈ ਵਾਰੀ। ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਫਿਰ ਗੱਡੀ ਜਦੋਂ ਆਪਾਂ ਲੈ ਕੇ ਜਾਂਦੇ ਹਾਂ ਜੀ, ਉਸ ਤੋਂ ਬਾਅਦ ਡਰਾਈਵਰ ਜਿਹੜਾ ਹੈਗਾ ਉਹਨੂੰ ਬੜਾ ਧਿਆਨ ਨਾਲ ਜਿਹੜਾ ਗੱਡੀ ਤੇ ਬਹਿੰਦਾ ਨਾ ਜੀ ਸਟੀਅਰਿੰਗ ਲੈ ਕੇ, ਤੇ ਬੜੇ ਧਿਆਨ ਨਾਲ ਉਹਨੂੰ ਤਰੀਕੇ ਨਾਲ, ਜਿਵੇਂ ਉਹਨੂੰ ਜ਼ਿੰਮੇਵਾਰੀ ਹੋਣੀ ਚਾਹੀਦੀ ਕਿ ਮੈਂ ਗੱਡੀ ਚਲਾ ਰਿਹਾ, ਨਾ ਕਿ ਮੈਂ ਕੋਈ ਸਾਈਕਲ ਨਹੀਂ ਚਲਾ ਰਿਹਾ ਜਾਂ ਮੈਂ ਹੋਰ ਇੱਕ ਚੀਜ਼, ਮਤਲਬ ਗੱਡੀ ਹੈ ਜਿਹੜੀ ਕਿ ਉਹਨੇ ਮਤਲਬ ਰੁਕਣਾ ਨਹੀਂ ਹੈਗਾ, ਜਾਂ ਬ੍ਰੇਕ ਮਾਰਾਂਗੇ ਤਾਂ ਸਲਿੱਪ ਵੀ ਹੋ ਸਕਦੀ ਹੈ ਜਾਂ ਅੱਗੋਂ ਪਿੱਛੋਂ ਵੀ।
ਹੂੰ। ਹੂੰ
ਤੇ ਬਾਕੀ ਭੈਣ ਜੀ, ਜਿਹੜੇ ਨੇ ਸਰਕਾਰ ਦੇ ਹਿਸਾਬ ਨਾਲ ਜਿਵੇਂ ਹਾਈਵੇ ਤੇ ਭੈਣ ਜੀ ਇੱਥੇ ਦੇਖੋ 120 ਦੀ ਸਪੀਡ ਤੇ ਹੁਣ ਇੰਨੀ ਧੁੰਦ ਇੱਥੇ ਪੈ ਰਹੀ ਹੈ ਜੀ, ਬਿਲਕੁਲ ਜੀ ਆਪਣੇ ਪੰਜਾਬ 'ਚ ਪੈਂਦੀ ਸਾਡੇ ਵੀ ਇੱਥੇ। ਤੇ ਅਸੀਂ ਵੀ 30 40 ਮੀਲ 50 ਮੀਲ ਦੂਰ 'ਚ ਸਾਡਾ ਬਿਜ਼ਨਸ ਹੈਗਾ, ਮੈਂ ਜਾਂਦਾ ਜੀ ਤੇ ਸਵੇਰੇ ਜਾਈਦਾ ਅਰਲੀ, ਇੰਨੀ ਧੁੰਦ ਦੇ ਵਿੱਚ ਨਾ ਮਤਲਬ 10 ਫੁੱਟ ਤੱਕ ਨਜ਼ਰ ਨਹੀਂ ਆਉਂਦਾ ਜੀ ਕੁਛ, 10-15 ਫੁੱਟ ਤੱਕ, ਤਾਂ ਵੀ ਅਸੀਂ ਬੜੇ ਸੇਫ।
ਜੀ। ਹੂੰ
ਤੇ ਸਾਰੇ ਹਾਈਵੇ ਦੇ ਉੱਤੇ ਨਾ ਸਾਡੇ ਸਾਈਨ ਆ ਜਾਂਦੇ ਨੇ ਜੀ ਬਈ ਇੱਥੇ ਧੁੰਦ ਹੈਗੀ ਹੈ, ਧੁੰਦ ਵਾਲਾ ਇਲਾਕਾ ਤੇ ਪਲੀਜ਼ ਡਰਾਈਵ ਸਲੋ।
ਹੂੰ
ਤੇ ਆਪਣੇ ਵੀ ਉੱਥੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਸਾਰੇ ਹਿੰਦੁਸਤਾਨ 'ਚ ਹੀ ਚਾਹੀਦਾ, ਸਾਰੇ ਭਾਰਤ ਦੇ ਵਿੱਚ, ਕਿ ਹਾਈਵੇ ਦੇ ਉੱਤੇ ਪੂਰੇ ਸਾਈਨ ਲੱਗੇ ਹੋਣੇ ਚਾਹੀਦੇ ਨੇ, ਲਾਈਟ ਡਾਰਕ ਜਿਹਦੇ 'ਚ ਲਿਖਿਆ ਹੋਵੇ ਕਿ ਬਾਈ ਇੱਥੇ ਧੁੰਦ ਹੈਗੀ ਹੈ, ਇਸ ਇਲਾਕੇ 'ਚ ਹੈਗੀ ਹੈ। ਕਈ ਇਲਾਕੇ 'ਚ ਜ਼ਿਆਦਾ ਹੁੰਦੀ ਹੈ ਭੈਣ ਜੀ, ਜਿਹੜੇ ਨੀਵੇਂ ਇਲਾਕੇ ਨੇ, ਕਈ ਵਾਰੀ ਹਵਾ ਦੇ ਨਾਲ ਤੁਹਾਨੂੰ ਪਤਾ ਬਹਾਅ ਹੁੰਦਾ ਤੇ ਧੁੰਦ ਕਈ ਵਾਰ ਜ਼ਿਆਦਾ ਹੁੰਦੀ ਹੈ ਉੱਥੇ ਜੀ।
ਹੂੰ ਜੀ।
ਤੇ ਕਹਿਣ ਦਾ ਮਤਲਬ ਕਿ ਧੁੰਦ ਤੋਂ ਨਾ ਉਹਨਾਂ ਨੂੰ ਸਾਈਨ ਲਾਣੇ ਚਾਹੀਦੇ ਉਹਨਾਂ ਨੂੰ ਸਰਕਾਰ ਨੂੰ, ਕਿਉਂਕਿ ਇਹ ਚੀਜ਼ਾਂ ਦੇ ਟੈਕਸ ਤੇ ਆਪਾਂ ਟੈਕਸ ਪੇ ਕਰਨੇ ਜੀ, ਦੁਨੀਆ ਦਾ ਸਾਰਾ ਪੈਸਾ ਲੋਕਾਂ ਦਾ ਹੁੰਦਾ, ਪਰ ਚਾਹੀਦਾ ਕਿ ਸੇਫਟੀ ਵਾਸਤੇ ਨਾ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਜੀ।
ਹੂੰ
ਅਗਰ ਸਾਈਨ ਲੱਗ ਜਾਣ ਵੀ ਇੱਥੇ ਧੁੰਦ ਜ਼ਿਆਦਾ ਹੈ, ਡਰਾਈਵ ਸਲੋ, ਉੱਤੇ ਲਿਖਿਆ ਹੋਏ, ਪਬਲਿਕ ਜਿਹੜੇ ਵੇਖੇ ਤੇ ਉਹਨਾਂ ਦੇ ਧਿਆਨ 'ਚ ਆ ਜਾਂਦਾ ਇੱਕਦਮ।
ਹੂੰ
ਪਲੱਸ ਜਿਹੜੇ ਨੇ ਕੋਈ ਡਰਿੰਕ ਕਰਕੇ ਨਾ ਡਰਾਈਵ ਕਰੇ, ਨਾ ਕੋਈ ਮੁੰਡੇ ਖੁੰਡੇ ਜਿਹੜੇ ਕਰਦੇ ਨੇ ਡਰਾਈਵ, ਬੜੇ ਤਰੀਕੇ ਨਾਲ ਕਰਨ ਜੀ, ਕਿਉਂਕਿ ਲਾਈਫ ਇੰਪੋਰਟੈਂਟ ਹੁੰਦੀ ਹੈ ਆਪਣੀ ਵੀ ਤੇ ਦੂਜੇ ਦੀ ਵੀ, ਨਾ ਕਿ ਕਿਉਂਕਿ ਜਦ ਐਕਸੀਡੈਂਟ ਹੁੰਦਾ ਨਾ ਭੈਣ ਜੀ, ਆਪਣਾ ਹੀ ਨਹੀਂ ਹੁੰਦਾ, ਫਿਰ ਨੁਕਸਾਨ ਦੂਸਰੇ ਦਾ ਵੀ।
ਜੀ ਜੀ ਚੌਹਾਨ ਜੀ, ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਕਿ ਜਿਹੜਾ ਹੈ ਕਈ ਵਾਰ ਨੌਜਵਾਨ ਕੀ ਕਰਦੇ ਨੇ, ਡਰਿੰਕ ਕਰਕੇ ਡਰਾਈਵ ਕਰਦੇ ਨੇ, ਇਸ ਦੇ ਵਿੱਚ ਜਿਹੜਾ ਹੈ ਵੱਡਾ ਜਿਹੜਾ ਸੜਕੀ ਹਾਦਸਾ ਵਾਪਰ ਸਕਦਾ ਹੈ।
ਜੀ ਜੀ ਭੈਣ ਜੀ, ਜੀ ਭੈਣ ਜੀ, ਬਿਲਕੁਲ ਹੁੰਦਾ। ਤੇ ਦੂਜਾ ਨਾ ਇਹ ਸੋਚ ਕੇ ਚੱਲਣ ਕਿ ਅਸੀਂ ਵੀ ਡਰਾਈਵ ਕਰ ਰਹੇ ਹਾਂ, ਅਸੀਂ ਤਾਂ ਮਰਨਾ ਮਰਨਾ, ਨਾਲ ਦੂਸਰੇ ਨੂੰ ਵੀ ਮਾਰਾਂਗੇ ਲੈ ਕੇ।
ਹੂੰ
ਕਹਿਣ ਦਾ ਮਤਲਬ ਪੂਰੀ ਰਿਸਪੌਂਸਿਬਿਲਟੀ ਹੋਣੀ ਚਾਹੀਦੀ ਹੈ, ਕਿਉਂਕਿ ਡਰਾਈਵਰ ਉੱਤੇ ਨਾ ਬੜੀ ਭੈਣ ਜੀ ਰਿਸਪੌਂਸਿਬਿਲਟੀ ਹੁੰਦੀ ਹੈ ਸਾਨੂੰ। ਮੈਨੂੰ ਭੈਣ ਜੀ 35 ਸਾਲ ਹੋ ਗਏ ਨੇ, 40 ਸਾਲ ਇੱਥੇ ਲਾਇਸੈਂਸ ਲਏ ਨੂੰ, ਇੱਕ ਵੀ ਟਿਕਟ ਨਹੀਂ ਹੈਗੀ ਤੇ ਨਾ ਹੀ ਕਿਸੇ ਨਾਲ ਮਾਰੀ ਕਿਰਪਾ ਸੱਚੇ ਪਾਤਸ਼ਾਹ ਦੀ, ਮੈਂ ਰੱਬ ਤੋਂ ਡਰ ਕੇ ਕਹਿ ਰਿਹਾ, ਰੱਬ ਦਾ ਨਾਮ ਲੈ ਕੇ, ਕਿ ਕੋਈ ਵੀ ਐਕਸੀਡੈਂਟ ਜਾਂ ਕੋਈ ਵੀ ਹਿੱਟ ਨਹੀਂ ਕੀਤੀ ਗੱਡੀ ਕਿਸੇ ਨਾਲ ਵੀ ਅੱਜ ਤੱਕ, ਕਿਉਂਕਿ ਬੜੇ ਸੇਫ ਤਰੀਕੇ ਨਾਲ।
ਜੀ। ਹੂੰ ਜੀ।
ਮੈਨੂੰ ਇੰਸ਼ੋਰੈਂਸ ਵੀ ਬੜੀ ਇੰਨੀ ਸਸਤੀ ਹੁੰਦੀ ਹੈ ਇੱਥੇ, ਟ੍ਰਿਪਲ ਏ ਇੰਸ਼ੋਰੈਂਸ ਸਾਡੀ ਸਭ ਤੋਂ ਟਾਪ ਦੀ ਹੈ, ਜੇ ਕਿ ਮੇਰੀ ਕਾਫੀ ਬੈਸਟ ਡਰਾਈਵਰ ਦੇ ਹਿਸਾਬ ਨਾਲ ਨਾ ਮਤਲਬ ਇੰਸ਼ੋਰੈਂਸ ਕਰਦੇ ਨੇ ਤੇ ਕਾਫੀ ਡਿਸਕਾਊਂਟ ਦਿੰਦੇ।
ਹੂੰ
ਕਹਿਣ ਦਾ ਮਤਲਬ ਕਿ ਅੱਛੀ ਡਰਾਈਵ ਕਰਨ ਦਾ ਇਹ ਨਤੀਜਾ ਹੁੰਦਾ ਹੈ ਕਿ ਆਪਾਂ ਅਗਲੇ ਨੂੰ ਸੇਵ ਕਰਨੇ ਆ, ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਸੇਵ ਕਰਨੇ ਆ।
ਜੀ।
ਤੇ ਚਾਹੀਦਾ ਸਾਰਿਆਂ ਨੂੰ ਇੱਦਾਂ ਹੀ ਚਾਹੀਦਾ, ਹਰ ਇੱਕ ਡਰਾਈਵਰ ਨੂੰ, ਚਾਹੇ ਭਾਵੇਂ ਬੱਸਾਂ ਦੇ ਡਰਾਈਵਰ ਨੇ, ਕਿਉਂਕਿ ਮੈਂ ਪਿੱਛੇ ਕੱਲ੍ਹ ਪ੍ਰੋਗਰਾਮ ਦੇਖ ਰਿਹਾ, ਮੈਂ ਸੌਰੀ ਮਿਸ ਕਰ ਗਿਆ, ਬੱਸਾਂ ਦੇ ਡਰਾਈਵਰ ਜਿਹੜੇ ਹੜਤਾਲ ਕਰ ਰਹੇ ਸੀਗੇ ਕਿ ਸਾਨੂੰ ਇਸ ਤਰ੍ਹਾਂ ਦੇ ਜੁਰਮਾਨੇ।
ਹੂੰ
ਕਿ ਮੈਂ ਤਾਂ ਕਹਿੰਦਾ ਭੈਣ ਜੀ, ਜਿਹੜਾ ਸਹੀ ਡਰਾਈਵਰ ਹੈ ਨਾ ਭੈਣ ਜੀ, ਜਿਹੜਾ ਸਹੀ ਡਰਾਈਵਰ, ਹੁਣ ਮੈਂ ਆ ਸਹੀ ਡਰਾਈਵਰ, ਭਾਵੇਂ ਲੱਖਾਂ ਲਾ ਦੇਣਾ ਗੌਰਮੈਂਟ ਕਰਦੇ ਬਈ ਅਸੀਂ ਇੰਨਾ ਫਾਈਨ ਕਰਾਂਗੇ ਜੇ ਗੱਡੀ ਕਿਸੇ ਨੇ ਮਾੜੀ ਚਲਾਈ, ਤੇ ਜੇ ਮੈਂ ਗੱਡੀ ਮਾੜੀ ਚਲਾ ਰਿਹਾ ਤੇ ਭਾਵੇਂ ਡਜ਼ਨਟ ਮੈਟਰ, ਭਾਵੇਂ ਉਹ ਲੱਖ ਛੱਡ ਕੇ ਕਰੋੜ ਦਾ ਜੁਰਮਾਨਾ ਕਰ ਦੇਣ, ਨੋ ਪ੍ਰੋਬਲਮ, ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਹੂੰ ਜੀ।
ਕਹਿੰਦਾ ਮਤਲਬ ਕਿਉਂ ਆਉਂਦੀ ਹੈ ਪ੍ਰੋਬਲਮ? ਕਿਉਂਕਿ ਜਦੋਂ ਆਪਾਂ ਸੋਚਦੇ ਆਪਣੇ ਆਪਣੇ ਕਨਫੀਡੈਂਸ ਨਹੀਂ ਹੁੰਦਾ ਵੀ ਅਸੀਂ ਗੱਡੀ ਸਹੀ ਚਲਾ ਰਹੇ ਕਿ ਨਹੀਂ।
ਹੂੰ
ਦੂਸਰਾ ਭੈਣ ਜੀ, ਸਹੀ ਗੱਲ ਹੈ ਵੀ ਮੈਂ ਸ਼ਰਮਾ ਵੀਰ ਜੀ ਨਾਲ ਸਹਿਮਤ ਹਾਂ ਕਿ ਜਿਹੜੇ ਅੱਗੇ ਸਾਈਕਲਾਂ ਤੇ ਚੱਲਦੇ ਹੁੰਦੇ ਉਹਨਾਂ ਨੂੰ ਚਾਹੀਦਾ ਹੈਗਾ ਕਿ ਬੜੇ ਤਰੀਕੇ ਨਾਲ ਜਾਣ। ਪਹਿਲੀ ਗੱਲ ਤਾਂ ਭੈਣ ਜੀ, ਸਾਡੇ ਇੱਥੇ ਐਕਸੀਡੈਂਟ ਨਾ ਘੱਟ ਹੁੰਦੇ ਨੇ, ਕਿਉਂਕਿ ਇੱਥੇ ਨਾ ਹਾਈਵੇ ਉੱਤੇ ਨਾ ਸਾਈਕਲ ਨਹੀਂ ਚਲਾਉਣ ਦਿੰਦੇ ਜੀ, ਨਾ ਹੀ ਕੋਈ ਡਰਾਈਵ ਕਰਦਾ ਹੈ ਹਾਈਵੇ ਦੇ ਉੱਤੇ, ਨਾ ਹੀ ਕੋਈ ਜਿਹੜੇ ਫਰੀਵੇ ਨੇ ਜਾਂ ਹਾਈਵੇ ਨੇ ਉੱਥੇ ਕੋਈ ਡਰਾਈਵ ਨਹੀਂ ਕਰਦਾ, ਨਾ ਕੋਈ ਰਿਕਸ਼ਾ, ਨਾ ਕੋਈ ਡੰਗਰ ਜਾਂਦਾ ਜੀ, ਆਲੇ ਦੁਆਲੇ ਫੈਂਸ ਹੁੰਦੀ ਹੈ, ਮਤਲਬ ਕਹਿਣ ਦਾ ਮਤਲਬ ਉਹ ਫਰਕ ਹੁੰਦਾ ਹੈ।
ਹੂੰ ਜੀ। ਹੂੰ ਜੀ।
ਬਾਕੀ ਜਿਹੜੇ ਟਰੈਕ ਨੇ ਸ਼ਹਿਰਾਂ ਦੇ ਵਿੱਚ, ਉੱਥੇ ਵੀ ਕੋਈ ਜ਼ਿਆਦਾ ਸਾਈਕਲਾਂ ਸੁਕਲਾਂ ਵਾਲੇ ਹੁੰਦੇ, ਉਹਨਾਂ ਦਾ ਸੈਪਰੇਟ ਟਰੈਕ ਹੁੰਦਾ ਹੈ। ਤੇ ਆਪਣੇ ਪੰਜਾਬ 'ਚ ਜਾਂ ਆਪਣੇ ਭਾਰਤ ਦੇ ਦੇਸ਼ ਦੇ ਵਿੱਚ ਦੇਖੋ, ਸਾਈਕਲਾਂ ਵਾਲੇ ਵੀ ਰਿਕਸ਼ਾ ਵਾਲੇ ਅੱਗੇ ਗੱਡੀਆਂ ਦੇ ਅੱਗੇ ਆ ਜਾਂਦੇ ਨੇ ਜੀ।
ਹੂੰ ਸਰ, ਤਾਂ ਹੀ ਆਪਣੇ ਨਾ ਇੱਧਰ ਪੰਜਾਬ ਦੀ ਜੇ ਆਪਾਂ ਭਾਰਤ ਦੀ ਗੱਲ ਕਰੀਏ ਤਾਂ ਹੀ ਆਪਾਂ ਕਿੰਨੇ ਸੜਕੀ ਹਾਦਸੇ ਵਾਪਰਦੇ ਨੇ।
ਤੁਹਾਨੂੰ ਪਤਾ ਫਿਰ ਐਕਸੀਡੈਂਟ ਤੇ ਹੋਣਾ ਹੀ ਹੁੰਦਾ ਜੀ।
ਜੇ ਤੁਸੀਂ ਗੱਲ ਕਰ ਰਹੇ ਹੋ ਕਿ ਇੱਧਰ ਅਮਰੀਕਾ ਦੇ ਵਿੱਚ ਇੱਧਰ ਰੂਲਸ ਵਧੀਆ ਨੇ ਕਿ ਸੇਫਟੀ ਬਹੁਤ ਜ਼ਿਆਦਾ ਹੈ।
ਜੀ ਭੈਣ ਜੀ। ਜੀ ਭੈਣ ਜੀ, ਜੀ ਭੈਣ ਜੀ, ਹੋਣਾ ਚਾਹੀਦਾ ਆਪਣੇ ਪੰਜਾਬ 'ਚ ਚਾਹੀਦਾ ਹੈਗਾ, ਸਰਕਾਰਾਂ ਨੂੰ, ਪਬਲਿਕ ਨੂੰ ਚਾਹੀਦਾ ਹੈਗਾ।
ਹੂੰ ਜੀ।
ਜਿਸ ਤਰ੍ਹਾਂ ਕਈ ਡੰਗਰ ਅੱਗੇ ਆ ਜਾਂਦਾ ਜਾਂ ਕੋਈ ਸਲੋ ਕੋਈ ਟਰਾਲੀ ਲੈ ਕੇ ਜਾ ਰਿਹਾ ਹੁੰਦਾ ਭਰੀ, ਤੇ ਕੋਈ ਟਰਾਲੀ ਦੇ ਕੋਈ ਗੰਨਿਆਂ ਦੀ ਜਾਂ ਤੂੜੀ ਭਰੀ ਹੁੰਦੀ ਪੂਰੀ ਉੱਤੇ ਤੱਕ ਲੱਦੀ ਹੁੰਦੀ ਹੈ ਜੀ।
ਹੂੰ ਜੀ।
ਇਹ ਚੀਜ਼ਾਂ ਨਹੀਂ ਚਾਹੀਦੀਆਂ ਜੀ ਇਸ ਤਰ੍ਹਾਂ। ਬੜਾ ਚਾਹੀਦਾ ਤਰੀਕੇ ਨਾਲ ਚਾਹੀਦਾ। ਇੱਥੇ ਕੋਈ ਇੱਦਾਂ ਦਾ ਨਹੀਂ, ਜੇ ਕੋਈ ਇੱਦਾਂ ਲੈ ਕੇ ਜਾਵੇ ਨਾ ਓਵਰਲੋਡ, ਤੇ ਉਹਦੇ ਸਾਈਨ ਲੱਗੇ ਹੁੰਦੇ ਨੇ ਜੀ ਓਵਰਲੋਡ ਦੇ। ਅੱਗੇ ਵੀ ਇੱਕ ਟਰੱਕ ਚੱਲਦਾ ਹੁੰਦਾ ਲਾਈਟ ਦੇ ਕੇ, ਤੇ ਪਿੱਛੇ ਵੀ ਓਵਰਲੋਡ ਜੇ ਕੋਈ ਲੈ ਕੇ ਜਾਵੇ ਚੀਜ਼ ਭੈਣ ਜੀ, ਇੱਥੇ ਨਾ ਅੱਗੇ ਵੀ ਉਹਦੇ ਟਰੱਕ ਚੱਲਦਾ ਹੁੰਦਾ ਲਾਈਟ, ਉਹਦੇ ਪਿੱਛੇ ਵੀ, ਕਹਿਣ ਦਾ ਮਤਲਬ ਸਾਈਨ ਲਾਏ ਹੁੰਦੇ ਨੇ ਵੀ ਅਸੀਂ ਓਵਰਲੋਡ ਲੈ ਕੇ ਜਾ ਰਹੇ ਹਾਂ ਤੇ ਬੀ ਕੇਅਰਫੁਲ ਸਾਰੇ ਅੱਗੇ ਪਿੱਛੇ।
ਹੂੰ
ਤੇ ਆਪਣੇ ਪੰਜਾਬ ਦੇਖ ਲਓ, ਟਰਾਲੀ ਜਾ ਰਹੀ ਹੁੰਦੀ ਹੈ, ਕੋਈ ਉੱਥੇ ਜੇ ਆਪਣੇ ਪੁਲਿਸ ਆਫੀਸਰ ਨੇ ਉਹਨਾਂ ਨੂੰ ਨਹੀਂ ਪਰਵਾਹ ਹੁੰਦੀ, ਉਹ ਸੋਚਦੇ ਟ੍ਰੈਫਿਕ ਵਾਲੇ ਵੀ ਚਲੋ ਇਹਨਾਂ ਅੱਗੇ ਸਾਈਨ ਹੀ ਲਾ ਦਈਏ ਅਸੀਂ ਇੱਕ, ਜਾਂ ਅੱਗੇ ਪੁਲਿਸ ਦੀ ਕਾਰ ਲਾ ਦਈਏ ਇੱਕ, ਪਿੱਛੇ ਲਾ ਦਈਏ, ਚਲੋ ਇੱਕ ਵੱਡਾ ਲੋਡ ਲੈ ਕੇ ਜਾ ਰਹੇ ਕਿਤੇ, ਕੋਈ ਪਰਵਾਹ ਨਹੀਂ ਹੁੰਦੀ ਜੀ, ਸੋਚਦੇ ਹੀ ਨਹੀਂ ਹੈਗੇ।
ਹੂੰ
ਇਸ ਕਰਕੇ ਜ਼ਿਆਦਾ ਭੈਣ ਜੀ ਆਪਣੇ ਉੱਥੇ ਐਕਸੀਡੈਂਟ ਭਾਣੇ ਵਰਤਦੇ ਨੇ ਭੈਣ ਜੀ।
ਹੂੰ
ਇਸ ਕਰਕੇ ਸੋਚ ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ ਕਿਉਂਕਿ ਹੋਰਾਂ ਨੇ ਵੀ ਕਾਲਾਂ ਕਰਨੀਆਂ ਹੁੰਦੀਆਂ ਨੇ ਜੀ। ਬਸ ਇਹੀ ਕਹਾਂਗੇ ਸੇਫਟੀ ਰੱਖਣ ਜੀ ਭੈਣ ਜੀ, ਸਾਰੇ ਸੇਫਟੀ ਰੱਖਣ, ਬਚਾਅ 'ਚ ਬਚਾਅ ਹੁੰਦਾ ਜੀ, ਬਸ ਮੈਂ ਇਹੀ ਕਹਾਂਗਾ ਜੀ।
ਜੀ। ਹੂੰ ਜੀ ਜੀ ਚੌਹਾਨ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਤੇ thank you ਭੈਣ ਜੀ, thank you, Thank you ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਸੀਗੇ ਅਮਰੀਕਾ ਤੋਂ ਚੌਹਾਨ ਜੀ ਕਿ ਉਹਨਾਂ ਨੇ ਬਹੁਤ ਵਧੀਆ ਜਿਹੜੀਆਂ ਗੱਲਾਂ ਕਹੀਆਂ ਨੇ ਕਿ ਸਾਨੂੰ ਰੂਲਸ ਦਾ ਫੋਲੋ ਕਰਨੇ ਚਾਹੀਦੇ ਨੇ, ਕਿ ਸਾਡੇ ਅਮਰੀਕਾ ਦੇ ਵਿੱਚ ਜਿਹੜਾ ਹੈ ਕਿ ਬਹੁਤ ਸੇਫਟੀ ਰੱਖੀ ਗਈ ਹੈ ਕਿ ਰੋਡਾਂ ਦੇ ਉੱਪਰ ਜਿਹੜਾ ਹੈ ਜਿਵੇਂ ਆਪਣੇ ਇੱਧਰ ਕਹਿ ਦਿੰਦੇ ਨੇ ਕਿ ਗਊਆਂ ਕਹਿ ਦਿੰਦੇ ਨੇ, ਅਵਾਰਾ ਜਿਹੜੇ ਆਪਣੇ ਡੰਗਰ ਕਹਿ ਦਿੰਦੇ ਆ ਉਹ ਫਿਰਦੇ ਨੇ, ਪਰ ਉੱਥੇ ਅਜਿਹਾ ਨਹੀਂ ਹੁੰਦਾ ਕਿ ਸੇਫਟੀ ਹੁੰਦਾ ਕਿ ਸਾਈਨ ਹੁੰਦੇ ਨੇ ਕਿ ਸਾਡੇ ਇੱਧਰ ਵੀ ਜਿਹੜਾ ਭਾਰਤ ਦੇ ਵਿੱਚ ਅਜਿਹੇ ਸਾਈਨ ਜ਼ਰੂਰ ਲਗਾਉਣੇ ਚਾਹੀਦੇ ਨੇ। ਹੈਲੋ।
ਹੈਲੋ।
ਹਾਂਜੀ ਸੰਜੀਵ ਜੀ।
ਹਾਂਜੀ ਮੈਡਮ, ਪਹਿਲਾਂ ਤਾਂ ਮੈਂ ਮਾਫੀ ਮੰਗਦਾ ਜੀ, ਮੇਰਾ ਫੋਨ ਜਿਹੜਾ ਹੱਥ ਚੋਂ ਡਿੱਗ ਗਿਆ ਸੀਗਾ ਜੀ।
ਜੀ।
ਤੇ ਦੂਜੀ ਗੱਲ ਮੈਡਮ, ਦੇਖੋ ਆਪਾਂ ਟ੍ਰੈਫਿਕ ਦੀ ਗੱਲ ਕਰਦੇ ਆ ਤੇ ਰੂਲਸ ਦੀ ਗੱਲ ਕਰਦੇ ਆ।
ਹੂੰ
ਹੁਣ ਮੇਰੀ ਗੱਲ ਕਰਦੇ ਕਰਦੇ ਹੀ ਦੇਖੋ ਮੈਡਮ, ਮੈਂ ਰੋਡ ਦੇ ਬਿਲਕੁਲ ਕਿਨਾਰੇ ਖੜਾ ਕੇ ਐਕਟਿਵਾ ਵਾਲਾ ਮੇਰੇ ਵਿੱਚ ਵੱਜਿਆ, ਫੋਨ ਮੇਰਾ ਕਿੱਥੇ ਗਿਆ, ਮੈਂ ਕਿੱਥੇ ਗਿਆ।
ਹੂੰ
ਦੇਖੋ ਉਹੀ ਅਸੀਂ ਗੱਲ ਕਰਦੇ ਆ, ਜਦੋਂ ਤੁਸੀਂ ਰੋਡ ਤੇ ਚੱਲਦੇ ਆ, ਚਾਹੇ ਟੂ ਵੀਲਰ ਹੈ, ਚਾਹੇ ਫੋਰ ਵੀਲਰ ਹੈ, ਚਾਹੇ ਤੁਹਾਡਾ ਸਾਈਕਲ ਹੈ, ਉਹਨੂੰ ਇਸ ਹਿਸਾਬ ਨਾਲ ਚੱਲੋ ਵੀ ਤੁਸੀਂ ਆਪਣੇ ਸਾਈਡ ਤੇ ਚੱਲੋ ਜਾਂ ਤੁਸੀਂ ਆਪਣੀ ਸਹੀ ਰਫ਼ਤਾਰ 'ਚ ਚੱਲੋ। ਜਿਵੇਂ ਆਪਾਂ ਗੱਲ ਕਰਦੇ ਸੀ, ਜੇ ਰਫ਼ਤਾਰ ਦੇ ਵਿੱਚ ਗੱਡੀ ਹੁੰਦੀ ਹੈ, ਰਫ਼ਤਾਰ ਦੇ ਵਿੱਚ ਆਪਾਂ ਕਿਸੇ ਚੀਜ਼ ਨੂੰ ਚਲਾਉਂਦੇ ਆ, ਜੇ ਘੱਟ ਰਫ਼ਤਾਰ ਦੇ ਹੋਊਗੀ ਜਾਂ ਕੰਟਰੋਲ ਰਫ਼ਤਾਰ ਹੁੰਦੀ ਹੈ, ਜੇ ਉਹਦੇ ਵਿੱਚ ਹੋਊਗੀ ਤਾਂ ਗੱਡੀ ਕੰਟਰੋਲ ਹੋ ਜਾਂਦੀ ਹੈ।
ਹੂੰ
ਨਹੀਂ ਫਿਰ ਇੱਕਦਮ ਬ੍ਰੇਕ ਮਾਰਨ ਦੇ ਨਾਲ ਜ਼ਿਆਦਾ ਪਿੱਛੇ ਵਾਲਾ ਜ਼ਿਆਦਾ ਠੁਕਦਾ ਕਿ ਤੁਹਾਡੀ ਬ੍ਰੇਕ ਨਹੀਂ ਵੱਜੀ, ਤੁਸੀਂ ਅੱਗੇ ਜਾ ਕੇ ਠੁਕੋਗੇ, ਕਿਤੇ ਨਾ ਕਿਤੇ ਐਕਸੀਡੈਂਟ ਦਾ ਕਾਰਨ ਬਣ ਜਾਂਦਾ ਹੈ ਜੀ।
ਜੀ ਉਹ ਇਹ ਦੇਖੋ ਧਿਆਨ ਦੇ ਨਾਲ ਚਲਾਉਣੀ ਚਾਹੀਦੀਆਂ ਨੇ, ਜੋ ਹੈ ਆਪਣਾ ਆਪਣੀ ਸਾਈਡ ਤੇ ਚੱਲਣਾ ਚਾਹੀਦਾ। ਕਈ ਵਾਰ ਆਪਾਂ ਅਜਿਹੀ ਵੀ ਕਰਦੇ ਆ ਕਿ ਆਪਾਂ ਰੂਲਸ ਫੋਲੋ ਨਹੀਂ ਕਰਦੇ, ਜਿਹੜੀ ਆਪਣੀ ਸਾਈਡ ਹੁੰਦੀ ਹੈ ਉਸ ਤੋਂ ਜਿਹੜੀ ਹੈ ਉਲਟ ਸਾਈਡ ਚੱਲਦੇ ਆ ਤਾਂ ਵੀ ਆਪਾਂ ਜਿਹੜਾ ਹੈ ਹਾਦਸੇ ਦਾ ਸ਼ਿਕਾਰ ਹੁੰਦੇ ਆ।
ਹਾਂ ਬਿਲਕੁਲ ਮੈਡਮ, ਦੇਖੋ ਇਹ ਗੱਲਾਂ ਬਹੁਤ ਵਾਰ ਮੈਂ ਨੋਟ ਕਰਦਾ ਹੁੰਦਾ ਜੀ, ਤਕਰੀਬਨ ਡੇਲੀ ਮੈਂ ਜਿਸ ਵੀ ਕਿਤੇ ਕੋਈ ਸਲਿੱਪ ਰੋਡ ਦੇ ਨੇੜੇ ਤੇੜੇ ਦੀ ਜਾਂਦਾ ਹੁੰਦਾ, ਲੋਕ ਦੇਖੋ ਰੋਂਗ ਸਾਈਡ ਤਾਂ ਯੂਜ਼ ਕਰਦੇ ਹੀ ਕਰਦੇ ਆ।
ਹੂੰ
ਉਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਇੱਕ ਗਲਤੀ ਜਾਂ ਜਿਹਨੂੰ ਬੇਵਕੂਫੀ ਕਹਿ ਸਕਦੇ ਹਾਂ, ਗਲਤੀ ਵੀ ਨਹੀਂ ਹੁੰਦੀ ਜੀ ਉਹ, ਕਿਉਂ ਗਲਤੀ ਕੁਝ ਹੋਰ ਹੁੰਦੀ ਹੈ, ਜਿਹੜੀ ਬੇਵਕੂਫੀ ਕਰਦੇ ਆ ਉਹ ਸਪੀਡ ਜ਼ਿਆਦਾ ਹੁੰਦੀ ਹੈ ਜੀ ਉਹਨਾਂ ਦੀ।
ਜੀ।
ਜੇ ਤੁਹਾਨੂੰ ਕੋਈ ਮਜਬੂਰੀ 'ਚ ਰੋਂਗ ਸਾਈਡ ਚੱਲਣਾ ਪੈ ਗਿਆ, ਪਹਿਲੀ ਗੱਲ ਤਾਂ ਇਸ ਚੈਨਲ ਤੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਦਾ ਵੀ ਰੋਂਗ ਸਾਈਡ ਚੱਲੋ ਨਾ। ਅਗਰ ਤੁਹਾਡਾ ਕੋਈ ਕਾਰਨ ਬਣ ਵੀ ਰਿਹਾ, ਕੋਈ ਨਾ ਕੋਈ ਕਾਰਨ ਬਣ ਵੀ ਰਿਹਾ, ਤਾਂ ਸਪੀਡ ਉਨੀ ਕੁ ਰੱਖੋ ਵੀ ਸਾਹਮਣੇ ਵਾਲਾ ਜਿਹੜਾ ਰਾਈਟ ਸਾਈਡ ਆ ਰਿਹਾ, ਕਿਤੇ ਨਾ ਕਿਤੇ ਤੁਹਾਡਾ ਐਕਸੀਡੈਂਟ, ਤੁਸੀਂ ਉਹਦੇ ਐਕਸੀਡੈਂਟ ਦਾ ਕਾਰਨ ਨਾ ਜੀ ਬਣ ਜਾਓ।
ਜੀ, ਉਹੀ ਹੈ, ਦੇਖੋ ਵੱਡੇ ਆਪਾਂ ਕਹਿ ਦਿੰਦੇ ਆ ਕਿ ਵੱਡੇ ਵਹੀਕਲ ਦੀ ਜਿਹੜੀ ਹੈ ਗਲਤੀ ਹੁੰਦੀ ਹੈ। ਇਸ ਦੇ ਵਿੱਚ ਕਈ ਵਾਰ ਕੀ ਹੁੰਦਾ, ਸਾਈਕਲ ਜਾਂ ਮੋਟਰਸਾਈਕਲ ਤੇ ਜਾ ਰਹੇ ਹੁੰਦੇ ਨੇ ਕਿ ਉਹ ਰੋਂਗ ਸਾਈਡ ਜਾਂਦੇ ਨੇ, ਫਿਰ ਵੀ ਉਹਨੂੰ ਵੱਡੇ ਵਹੀਕਲਾਂ ਲਈ ਜਿਹੜਾ ਹੈ ਉਹ ਬਚਾਅ ਕਰਨ ਦੀ ਕੋਸ਼ਿਸ਼ ਕਰਦੇ ਨੇ, ਫਿਰ ਵੀ ਕੁਛ ਨਾ ਕੁਛ ਜਿਹੜਾ ਵਾਪਰ ਸਕਦਾ।
ਹਾਂ ਬਿਲਕੁਲ ਮੈਡਮ, ਦੇਖੋ ਜੇ ਵਹੀਕਲ ਦੀ ਗੱਲ ਕਰੀਏ ਆਪਾਂ ਬੜੇ ਆਰਾਮ ਨਾਲ ਅਸੀਂ ਲੋਕ ਕਹਿੰਦੇ ਨੇ ਵੀ ਵੱਡੇ ਵਹੀਕਲ ਵਾਲੇ ਦੀ ਗਲਤੀ ਹੈ। ਦੇਖੋ ਵੱਡਾ ਵਹੀਕਲ ਜਿਹੜਾ ਬੰਦਾ ਚਲਾ ਰਿਹਾ ਹੈ, ਉਹ ਕਿੰਨੇ ਫੁੱਟ ਦੀ ਲੰਬਾਈ ਉਹਦੀ ਗੱਡੀ ਦੀ ਹੈ ਜਾਂ ਕਿੰਨੇ ਫੁੱਟ ਦੀ ਚੌੜਾਈ ਉਹਦੀ ਗੱਡੀ ਦੀ ਹੈ, ਕਿੰਨੀ ਉਚਾਈ ਹੈ, ਕਿੰਨੀ ਕੁਛ ਹੈ, ਕਿੰਨਾ ਮਾਲ ਲੱਦਿਆ ਹੋਇਆ ਜਾਂ ਸਵਾਰੀਆਂ ਹੈ।
ਹੂੰ।
ਮਤਲਬ ਕਹਿਣ ਦਾ ਹੈ ਵੀ ਉਹਦਾ ਜਿਹੜਾ ਅੰਦਾਜ਼ਾ ਹੈ, ਉਹਦੇ ਹੱਥ 'ਚ ਜਿਹੜਾ ਸਟੀਅਰਿੰਗ ਉਹ ਕਿੰਨਾ ਕੁ ਕੰਟਰੋਲ ਕਰ ਸਕਦਾ। ਮੈਡਮ ਜੇ ਆ ਕੇ ਬੰਦਾ ਸੈਂਟਰ ਦੇ ਵਿੱਚ ਆ ਕੇ ਫਸ ਜਾਊਗਾ, ਫਿਰ ਵੱਡੀ ਗੱਡੀ ਵਾਲਾ ਕੀ ਕਰੂਗਾ ਜੀ?
ਜੀ, ਉਹੀ ਹੈ, ਦੇਖੋ ਇਹਦੇ ਵਿੱਚ ਰੂਲਸ ਹੈ ਜਿਹੜਾ ਸਾਡੇ ਨੂੰ ਵੱਡਾ ਜਿਹੜਾ ਆਪਾਂ ਕਹਿ ਸਕਦੇ ਕਿ ਨਿਯਮਾਂ ਦੀ ਪਾਲਣਾ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਅਸੀਂ ਆਪਣਾ ਵੀ ਬਚਾਅ ਕਰ ਸਕੀਏ ਤੇ ਦੂਸਰਿਆਂ ਦਾ ਵੀ ਇਸ ਦੇ ਵਿੱਚ ਜਿਹੜਾ ਹੈ ਬਚਾਅ ਹੋ ਸਕੇ।
ਹਾਂ ਬਿਲਕੁਲ ਮੈਡਮ, ਦੇਖੋ ਜਿਵੇਂ ਨਿਯਮਾਂ ਦੀ ਪਾਲਣਾ ਜਿਹੜੀ, ਜਿਵੇਂ ਆਪਾਂ ਰੋਡ ਤੇ ਚੱਲਦੇ ਹਾਂ, ਜਿਵੇਂ ਆਪਾਂ ਸਪੀਡ ਦੀ ਗੱਲ ਕਰਦੇ ਹਾਂ ਜਾਂ ਆਪਾਂ ਧੁੰਦ ਦੇ ਟਾਈਮ ਲਾਈਟਾਂ ਦੀ ਗੱਲ ਕਰਦੇ ਹਾਂ, ਹਾਰਨ ਦੀ ਗੱਲ ਕਰਦੇ ਹਾਂ, ਇੰਡੀਕੇਟਰ ਦੀ ਗੱਲ ਕਰਦੇ ਹਾਂ।
ਹੂੰ।
ਦੇਖੋ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵੀ ਜਦੋਂ ਆਪਾਂ ਕੋਈ ਵੀ ਗੱਡੀ ਨੂੰ ਡਰਾਈਵ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਜਿਹੜੀਆਂ ਗੱਡੀ ਜੇ ਮੰਨ ਲਓ ਆਪਾਂ ਫੋਰ ਵੀਲਰ ਦੇ ਵਿੱਚ ਉਹਦੀ ਜਿਹੜੀ ਸੀਟ ਬੈਲਟ ਦਿੱਤੀ ਹੋਈ ਹੈ, ਉਹਦਾ ਕੋਈ ਨਾ ਕੋਈ ਮਤਲਬ ਹੁੰਦਾ। ਸੀਟ ਬੈਲਟ ਜ਼ਰੂਰੀ ਲਾਉਣੀ ਆ, ਹੱਥ ਦੇ ਵਿੱਚ ਫੋਨ ਲੈ ਕੇ ਗੱਡੀ ਨਹੀਂ ਚਲਾਉਣੀ, ਕਿਤੇ ਨਾ ਕਿਤੇ ਹੱਥ 'ਚ ਫੋਨ ਲੈ ਕੇ ਟੂ ਵੀਲਰ ਨਹੀਂ ਚਲਾਉਣਾ। ਜਦੋਂ ਕਿਤੇ ਨਾ ਕਿਤੇ ਅਸੀਂ ਇਹ ਚੀਜ਼ਾਂ ਕਰਦੇ ਹਾਂ, ਫਿਰ ਉਹੀ ਸਾਡਾ ਦਿਮਾਗ ਹੈ ਕਿਤੇ ਨਾ ਕਿਤੇ ਦੂਜੀ ਸਾਈਡ ਚਲੇ ਜਾਂਦਾ, ਉਹੀ ਸਾਡੀ ਗੱਡੀ ਕਿਤੇ ਐਕਸੀਡੈਂਟ ਕਰ ਬੈਠਦੀ ਹੈ, ਉਹੀ ਸਾਡੀ ਕਿਤੇ ਨਾ ਕਿਤੇ ਟੂ ਵੀਲਰ ਐਕਸੀਡੈਂਟ ਕਰ ਬੈਠਦਾ। ਅਸੀਂ ਜਿਹੜਾ ਬੰਦਾ ਠੀਕ ਜਾਂਦਾ ਹੁੰਦਾ, ਅਸੀਂ ਕਿਤੇ ਨਾ ਕਿਤੇ ਉਹਨੂੰ ਵੀ ਉਲਝਾ ਲੈਂਦੇ ਹਾਂ।
ਜੀ, ਉਹੀ ਹੈ, ਦੇਖੋ ਕਈ ਵਾਰ ਕੀ ਕਰਦੇ ਨੇ ਨੌਜਵਾਨ ਵੀ ਡਰਿੰਕ ਕਰਕੇ ਵੀ ਡਰਾਈਵ ਕਰਦੇ ਨੇ, ਉਸ ਦੇ ਵਿੱਚ ਜਿਹੜਾ ਹੈ ਕਿੰਨਾ ਵੱਡਾ ਹਾਦਸਾ ਵਾਪਰ ਸਕਦਾ, ਕਈ ਵਾਰ ਵਾਪਰਿਆ ਵੀ ਹੈ ਸਰ, ਆਪਾਂ ਕਿੰਨੀਆਂ ਨਿਊਜ਼ ਤੇ ਦੇਖਦੇ ਹਾਂ।
ਹਾਂ ਬਿਲਕੁਲ ਮੈਡਮ, ਦੇਖੋ ਡਰਿੰਕ ਨਾ ਕਰਕੇ ਗੱਡੀ ਚਲਾਓ, ਦੇਖੋ ਕੋਈ ਏਦਾਂ ਦਾ ਨਸ਼ਾ ਕਰਕੇ ਗੱਡੀ ਨਾ ਚਲਾਓ ਵੀ ਜਿਹੜੀ ਤੁਹਾਨੂੰ ਸੁੱਧ ਨਾ ਰਹੇ, ਜਾਂ ਕਿਤੇ ਨਾ ਕਿਤੇ ਮਤਲਬ ਜਿਵੇਂ ਮੈਂ ਫੋਨ ਦੀ ਵੀ ਵਾਰ-ਵਾਰ ਗੱਲ ਇਸ ਕਰਕੇ ਕਰਦਾ ਹੁੰਦਾ ਵੀ ਜ਼ਿਆਦਾਤਰ ਅੱਜ ਜਿਹੜੇ ਐਕਸੀਡੈਂਟ ਹੋ ਰਿਹਾ ਕਿਤੇ ਨਾ ਕਿਤੇ ਫੋਨ ਕਾਰਨ ਬਣਦਾ, ਕਿਉਂਕਿ ਕੰਨ ਦੇ ਨਾਲ ਫੋਨ ਲੱਗਿਆ ਵਾ ਹੁੰਦਾ, ਕਿਤੇ ਨਾ ਕਿਤੇ ਧਿਆਨ ਦੂਜੇ ਪਾਸੇ ਚਲੇ ਜਾਂਦਾ, ਐਕਸੀਡੈਂਟ ਹੋ ਜਾਂਦਾ।
ਹੂੰ।
ਸਭ ਤੋਂ ਪਹਿਲਾਂ ਸਾਨੂੰ ਇਹਨਾਂ ਫੋਨਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜੇ ਕਿਸੇ ਨੇ ਫੋਨ ਕਰਨਾ, ਗੱਲ ਵੀ ਕਰਨੀ, ਗੱਡੀ ਸਾਈਡ ਤੇ ਲਾ ਲਓ, ਆਰਾਮ ਨਾਲ ਗੱਲ ਕਰ ਲਓ।
ਹੂੰ।
ਦੇਖੋ ਜੇ ਕੋਈ ਬੰਦਾ ਠੀਕ ਜਾ ਰਿਹਾ, ਅੱਜ ਸਾਡੀ ਗਲਤੀ ਦੇ ਨਾਲ ਪਤਾ ਨਹੀਂ ਕਿੰਨੇ ਲੋਕਾਂ ਦੀ ਜਾਨ ਜਾ ਸਕਦੀ ਹੈ ਜਾਂ ਕਿੰਨੇ ਕਿਸੇ ਬੰਦੇ ਦਾ ਲੱਖਾਂ ਦਾ ਕਰੋੜਾਂ ਦਾ ਨੁਕਸਾਨ ਹੋ ਸਕਦਾ। ਜੇ ਆਪਾਂ ਟਰੱਕਾਂ ਦੀ ਗੱਲ ਕਰੀਏ, ਬੜੀਆਂ ਗੱਡੀਆਂ ਦੀ ਗੱਲ ਕਰੀਏ, ਲੱਖਾਂ ਲੱਖਾਂ ਦਾ ਕਰੋੜਾਂ ਕਰੋੜਾਂ ਰੁਪਈਆ ਦਾ ਉਹਨਾਂ ਦੇ ਵਿੱਚ ਸਮਾਨ ਹੁੰਦਾ।
ਹੂੰ।
ਕਿ ਸਾਡੀ ਛੋਟੀ ਜਿਹੀ ਗਲਤੀ ਦੇ ਨਾਲ, ਕਿ ਸਾਡੀ ਫੋਨ ਕਰਨ ਦੀ ਗਲਤੀ ਦੇ ਨਾਲ ਅਗਲਾ ਲੱਖਾਂ ਕਰੋੜਾਂ ਦਾ ਨੁਕਸਾਨ ਝੱਲਣਾ ਪੈ ਜਾਂਦਾ, ਜਾਨ ਵੀ ਇੱਥੋਂ ਬੈਠਦਾ ਜੀ ਬੰਦਾ ਡਰਾਈਵਰ ਕਈ ਵਾਰ।
ਜੀ, ਉਹ ਇਹ ਦੇਖੋ ਸੰਜੀਵ ਜੀ, ਜਿਹੜੀ ਤੁਸੀਂ ਗੱਲ ਕਹੀ ਕਿ ਕੰਨ ਤੇ ਫੋਨ ਲਗਾ ਕੇ ਜਾਂ ਹੈੱਡਫੋਨ ਲਗਾ ਕੇ ਵੀ ਆਪਾਂ ਕਿੰਨੇ ਵਾਰ ਦੇਖਦੇ ਹਾਂ ਕਿ ਨੌਜਵਾਨ ਡਰਾਈਵ ਕਰਦੇ ਨੇ, ਇਸ ਦੇ ਵਿੱਚ ਵੀ ਕਿੰਨੇ ਹਾਦਸੇ ਦੇ ਜਿਹੜੇ ਸ਼ਿਕਾਰ ਹੋਏ ਨੇ ਨੌਜਵਾਨ।
ਹਾਂ ਬਿਲਕੁਲ ਮੈਡਮ, ਦੇਖੋ ਫੋਨ ਹੋ ਗਿਆ ਆਪਣਾ, ਇੱਕ ਤੇਜ਼ ਰਫ਼ਤਾਰ ਹੋ ਗਈ, ਜਾਂ ਕਈ ਲੋਕ ਰੋਡ ਤੇ ਆ ਜਿਹੜੀਆਂ ਕਲਾਕਾਰੀਆਂ ਦਿਖਾਉਂਦੇ ਆ, ਆਪਣੇ ਜੌਹਰ ਦਿਖਾਉਂਦੇ ਆ, ਕਿਤੇ ਨਾ ਕਿਤੇ ਆਪਣੀ ਡਰਾਈਵਿੰਗ ਨੂੰ ਦਿਖਾਉਂਦੇ ਆ ਜਾਂ ਉਹਨੂੰ ਤੇਜ਼ ਭਜਾ ਕੇ ਦਿਖਾਉਂਦੇ ਆ, ਰੇਸਾਂ ਲਾਉਂਦੇ ਆ, ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਰੋਡ ਇੱਕ ਸਾਡੀ ਮੰਜ਼ਿਲ ਬਣਾਈ ਹੋਈ ਆ, ਸਾਡੀ ਆਉਣ ਜਾਣ ਵਾਸਤੇ ਮੰਜ਼ਿਲ ਬਣਾਈ ਹੋਈ ਹੈ, ਨਾ ਕਿ ਉਹ ਕਰਤੱਵ ਜਾਂ ਕਲਾਕਾਰੀ ਦਿਖਾਉਣ ਵਾਸਤੇ।
ਹੂੰ
ਅਗਰ ਕਰਤੱਵ ਜਾਂ ਕਲਾਕਾਰੀ ਦਿਖਾਉਣੀ ਹੈ, ਕਿਸੇ ਗਰਾਊਂਡ 'ਚ ਦਿਖਾਓ, ਕਿਉਂਕਿ ਅਗਰ ਸੱਟ ਫੇਟ ਵੱਜੂ ਤਾਂ ਤੁਹਾਡੇ ਵੱਜੂਗੀ। ਰੋਡ ਤੇ ਪਤਾ ਨਹੀਂ ਕੌਣ ਜਾ ਰਿਹਾ ਹੁੰਦਾ, ਕੋਈ ਬਜ਼ੁਰਗ ਹੁੰਦਾ, ਕੋਈ ਮਾਤਾ ਹੁੰਦੀ, ਕੋਈ ਭੈਣ ਹੁੰਦੀ, ਕੋਈ ਭਰਾ ਹੁੰਦਾ, ਪਤਾ ਨਹੀਂ ਕਿਹੜਾ ਮੁਸੀਬਤ 'ਚ ਆ ਜਾਂਦਾ ਸਾਡੀ ਕਲਾਕਾਰੀ ਦਿਖਾਉਣ ਦੇ ਚੱਕਰ 'ਚ ਜੀ।
ਹੂੰ ਜੀ ਉਹੀ ਹੈ, ਦੇਖੋ ਹੁਣ ਠੰਡ ਦਾ ਮੌਸਮ ਹੈ, ਠੰਡ ਦੇ ਮੌਸਮ ਦੇ ਵਿੱਚ ਜਿਹੜੀਆਂ ਹੁਣ ਧੁੰਦਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਇਸ ਦੇ ਜਿਹੜੇ ਨੇ ਮੱਦੇ ਨਜ਼ਰ ਜਿਹੜਾ ਸਾਨੂੰ ਆਪਣੇ ਜਿਹੜੇ ਨੇ ਰੂਲਸ ਫੋਲੋ ਕਰਨੇ ਚਾਹੀਦੇ ਨੇ ਤੇ ਸਪੀਡ ਸਲੋ ਰੱਖਣੀ ਚਾਹੀਦੀ ਹੈ ਜ਼ਰੂਰ।
ਹਾਂ ਬਿਲਕੁਲ ਮੈਡਮ, ਦੇਖੋ ਸਪੀਡ ਦੀ ਤਾਂ ਆਪਾਂ ਗੱਲ ਇਸ ਕਰਕੇ ਕਰਦੇ ਹੁੰਦੇ ਵੀ ਜੇ ਸਪੀਡ ਤੁਹਾਡੀ ਕੰਟਰੋਲ ਦੇ ਵਿੱਚ ਹੈ ਤਾਂ ਸਮਝ ਲਓ ਕਿਤੇ ਨਾ ਕਿਤੇ ਹਾਦਸਾ ਹੋਣ ਤੋਂ ਬਚ ਜਾਂਦਾ। ਜੇ ਤੁਸੀਂ ਓਵਰ ਸਪੀਡ ਜਾ ਰਹੇ ਆ, ਕਿਤੇ ਨਾ ਕਿਤੇ ਸਪੀਡ ਤੋਂ ਬਾਹਰ ਜਾ ਰਹੇ ਆ, ਜੇ ਤੁਸੀਂ ਅਗਲੀ ਗੱਡੀ ਬਚਾ ਲਓਗੇ ਸਪੀਡ ਬ੍ਰੇਕ ਮਾਰ ਕੇ।
ਹੂੰ
ਦੇਖੋ ਅੱਜ ਕੱਲ੍ਹ ਗੱਡੀ ਦੀਆਂ, ਕਿਸੇ ਵੀ ਗੱਡੀ ਦੇ ਜਿਹੜੀਆਂ ਬ੍ਰੇਕਾਂ, ਚਾਹੇ ਟੂ ਵੀਲਰ ਦੀ, ਇੰਨੀਆਂ ਪਾਵਰਫੁੱਲ ਆ, ਥੋਂ ਗੱਡੀ ਨੂੰ ਜਾਮ ਕਰ ਦਿੰਦੀ ਹੈ।
ਹੂੰ
ਜਿਹੜਾ ਪਿੱਛੇ ਤੋਂ ਤੁਹਾਡਾ ਸਹੀ ਫਾਸਲਾ ਰੱਖ ਕੇ ਵੀ ਆ ਰਿਹਾ ਹੋਊਗਾ, ਕਿਤੇ ਨਾ ਕਿਤੇ ਤੁਹਾਡੇ ਅਚਾਨਕ ਜਾ ਕੇ ਉਹ ਠੋਕੂਗਾ। ਜੇ ਤੁਸੀਂ 5-7 ਫੁੱਟ ਦਾ ਵੀ ਅਗਲੇ ਨੂੰ ਟਾਈਮ ਨਹੀਂ ਦਓਗੇ ਜਾਂ ਉਸ ਤੋਂ ਪਹਿਲਾਂ ਵੀ ਬ੍ਰੇਕ ਮਾਰੂਗੇ ਤਾਂ ਪਿੱਛੇਲਾ ਤੁਹਾਡੇ 'ਚ ਠੋਕੂਗਾ। ਤੁਸੀਂ ਅੱਗੇ ਵਾਲਾ ਤਾਂ ਬਚਾ ਲਓਗੇ, ਲੇਕਿਨ ਕਿਤੇ ਨਾ ਕਿਤੇ ਜਿਹੜਾ ਪਿੱਛੇ ਵਾਲਾ ਤੁਹਾਡੇ ਜਾ ਕੇ ਵੱਜੂਗਾ, ਕਿਤੇ ਨਾ ਕਿਤੇ ਫਿਰ ਪਿੱਛੇ ਵਾਲਾ ਦਾ ਕਸੂਰ ਨਿਕਲਦਾ। ਕਸੂਰ ਇਹ ਨਹੀਂ ਲੋਕ ਦੇਖਦੇ ਵੀ ਜ਼ਿਆਦਾ ਓਵਰ ਸਪੀਡ ਸੀ, ਕੀ ਸੀਗੀ। ਫਿਰ ਕਿਤੇ ਨਾ ਕਿਤੇ ਲੋਕਾਂ ਦੀਆਂ ਮਾਰ ਕਟਾਈਆਂ ਵੀ ਹੁੰਦੀਆਂ, ਗੱਡੀ ਚਲਾਉਣ ਵਾਲਿਆਂ ਨੂੰ ਮਾਰਿਆ ਵੀ ਜਾਂਦਾ, ਕੁੱਟਿਆ ਵੀ ਜਾਂਦਾ। ਇਹਨਾਂ ਚੀਜ਼ਾਂ ਦਾ ਵੀ ਕਿਤੇ ਨਾ ਕਿਤੇ ਸਰਕਾਰਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਜਿਹੜੇ ਲੋਕ ਇਹਨਾਂ ਦੀ ਮਾਰ ਕਟਾਈ ਕਰਦੇ ਆ ਜਾਂ ਜਿਹੜੇ ਬਿਨਾਂ ਗੱਲ ਤੋਂ ਹੀ ਜਾ ਕੇ ਲੜਾਈ ਦੇ ਵਿੱਚ ਫਸ ਜਾਂਦੇ ਆ, ਕਿਤੇ ਨਾ ਕਿਤੇ ਲੜਾਈ ਕਰਾ ਦੇਣਾ, ਝਗੜਾ ਕਰਾ ਦੇਣਾ, ਐਕਸੀਡੈਂਟ ਹੁੰਦਾ, ਕਿਸੇ ਦੀ ਜਾਨ ਬਚਾਉਣੀ, ਕਿਸੇ ਦਾ ਨੁਕਸਾਨ ਹੋ ਗਿਆ ਹੁੰਦਾ, ਲੋਕਾਂ ਦੇ ਹੌਸਲਾ ਦੇਣ ਦੀ ਬਜਾਏ ਐਕਸੀਡੈਂਟ ਦੇ ਹੋਣ ਤੋਂ ਬਾਅਦ ਸਾਨੂੰ ਹੌਸਲਾ ਦੇਣਾ ਚਾਹੀਦਾ ਕਿ ਸਾਨੂੰ ਲੜਾਈਆਂ ਕਰਨੀਆਂ ਚਾਹੀਦੀਆਂ।
ਹੂੰ ਹੂੰ
ਕਿਤੇ ਨਾ ਕਿਤੇ ਮਾਰ ਕਟਾਈਆਂ ਹੋਣੀਆਂ, ਲੜਾਈਆਂ ਹੋਣੀਆਂ, ਸਰਕਾਰਾਂ ਨੂੰ ਗੌਰ ਕਰਨੀ ਚਾਹੀਦੀ ਹੈ ਇਹਨਾਂ ਚੀਜ਼ਾਂ ਤੇ ਵੀ।
ਜੀ ਉਹੀ ਹੈ, ਦੇਖੋ ਆਪਣੇ ਕੱਲ ਵੀ ਇਹਦੇ ਉੱਪਰ ਜਿਹੜੀ ਹੈ ਗੱਲਬਾਤ ਕੀਤੀ ਸੀਗੀ ਕਿ ਜਿਹੜਾ ਹੈ ਕਈ ਵਾਰ ਕੀ ਕਰਦੇ ਨੇ ਕਿ ਪਬਲਿਕ ਕਸੂਰ ਨਹੀਂ ਦੇਖਦੀ ਕਿਸ ਦਾ ਹੁੰਦਾ ਹੈ ਕਿ ਵੱਡੇ ਵਹੀਕਲਾਂ ਨੂੰ ਕੁੱਟਣਾ ਸ਼ੁਰੂ ਕਰ ਦਿੰਦੀ ਹੈ, ਜਿਸ ਦੇ ਕਾਰਨ ਉਹ ਡਰ ਦੇ ਮਾਰੇ ਜਿਹੜਾ ਫਰਾਰ ਹੋ ਜਾਂਦੇ ਨੇ।
ਹਾਂ ਬਿਲਕੁਲ ਮੈਡਮ, ਜਿਹੜੇ ਕੁੱਟਣੇ ਵਾਲੇ ਹੁੰਦੇ ਆ ਜਾਂ ਹੁੱਲੜਬਾਜ਼ੀ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਤਾਂ ਕਾਨੂੰਨ ਦਾ ਵੀ ਨਹੀਂ ਪਤਾ ਹੁੰਦਾ। ਦੇਖੋ ਮੈਂ ਕਾਨੂੰਨ ਦੀ ਕੱਲ ਵੀ ਗੱਲ ਕੀਤੀ ਸੀਗੀ।
ਹੂੰ
ਦੇਖੋ ਕਾਨੂੰਨ ਦੇ ਵਿੱਚ ਲਿਖਿਆ ਵਾ ਹੁੰਦਾ ਵੀ ਕਿਹੜੀ ਸਾਈਡ ਤੋਂ ਬੰਦਾ ਐਕਸੀਡੈਂਟ ਕਰਦਾ ਜਾਂ ਕਿਹੜੀ ਗੱਡੀ ਦੀ ਗਲਤੀ ਹੈ, ਕਿਹੜੀ ਅੱਗੇ ਤੋਂ ਆਈ, ਕਿਹੜੀ ਪਿੱਛੇ ਤੋਂ ਆਈ, ਸਭ ਕੁਝ ਦੇਖ ਕੇ ਫਿਰ ਉਹੀ ਜਿਹੜਾ ਕਿਤੇ ਨਾ ਕਿਤੇ ਸਜ਼ਾ ਹੁੰਦੀ, ਉਸੇ ਹਿਸਾਬ ਨਾਲ ਜੁਰਮਾਨਾ ਹੁੰਦਾ। ਦੇਖੋ ਜੱਜ ਸਾਹਿਬ ਬੈਠੇ ਆ, ਪੁਲਿਸ ਡਿਪਾਰਟਮੈਂਟ ਬੈਠਾ, ਉਹ ਸਾਰਾ ਕੁਝ ਦੇਖ ਕੇ ਹੀ ਜਿਹੜਾ ਪਰਚਾ ਦਰਜ ਕਰਦੇ, ਉਹ ਦੇਖ ਕੇ ਕੇਸ ਨੂੰ ਦਰਜ ਕਰਦੇ ਹੁੰਦੇ ਆ। ਜੇ ਅਸੀਂ ਕਹੀਏ ਵੀ ਹਾਂ ਕੁੱਟਮਾਰ ਦੇ ਨਾਲ ਐਕਸੀਡੈਂਟ ਦਾ ਮਸਲਾ ਹੱਲ ਹੋ ਜਾਊਗਾ, ਐਕਸੀਡੈਂਟ ਹੋ ਗਿਆ, ਨੁਕਸਾਨ ਹੋ ਗਿਆ, ਕੁੱਟਮਾਰ ਦੇ ਨਾਲ ਕੋਈ ਹੱਲ ਨਹੀਂ ਹੋਣਾ।
ਹੂੰ
ਬਲਕਿ ਉਸ ਬੰਦੇ ਦੀ ਸੇਫਟੀ ਕਰੋ ਪਹਿਲਾਂ ਤਾਂ, ਚਾਹੇ ਗਲਤੀ ਹੈ ਚਾਹੇ ਨਹੀਂ ਗਲਤੀ, ਬੰਦੇ ਦੀ ਸੇਫਟੀ ਕਰੋ, ਹਸਪੀਟਲ ਪਹੁੰਚਾਓ, ਉਸ ਤੋਂ ਬਾਅਦ ਗਲਤੀ ਦੇਖੋਗੀ ਕਿਆ ਗਲਤੀ ਹੈ ਕਿਆ ਨਹੀਂ, ਉਹ ਫਿਰ ਕਾਨੂੰਨ ਦੇਖੂਗਾ, ਪੁਲਿਸ ਦੇਖੂਗੀ, ਪੁਲਿਸ ਡਿਪਾਰਟਮੈਂਟ ਦੇਖੂਗਾ ਜੀ।
ਜੀ ਉਹੀ ਹੈ, ਦੇਖੋ ਮੁੱਢਲੀ ਸਹਾਇਤਾ ਜ਼ਰੂਰ ਦੇਣੀ ਚਾਹੀਦੀ, ਚਾਹੇ ਅਗਲੇ ਦੀ ਗਲਤੀ ਹੈ ਚਾਹੇ ਨਹੀਂ ਗਲਤੀ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਆਪਾਂ ਨੂੰ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਹੀਂ ਲੈਣਾ ਚਾਹੀਦਾ, ਕਾਨੂੰਨ ਦੇ ਅਕੋਰਡਿੰਗ ਹੀ ਜਿਹੜਾ ਚੱਲਣਾ ਚਾਹੀਦਾ।
ਹਾਂ ਬਿਲਕੁਲ ਮੈਡਮ, ਦੇਖੋ ਕਈ ਵਾਰ ਬੜੀ ਸ਼ਰਮ ਦੀ ਘਟਨਾ ਆਉਂਦੀ, ਦੇਖੋ ਦੇਖਣ ਨੂੰ ਸਾਨੂੰ ਮਿਲਦੀ ਹੈ ਸ਼ਰਮ ਦੀ ਜਿਹੜੀ ਘਟਨਾ ਸਾਡੇ ਸਾਹਮਣੇ ਵੀ ਆ ਜਾਂਦੀ ਹੈ। ਅਸੀਂ ਕਈ ਵਾਰ ਵੀਡੀਓ ਵੀ ਦੇਖਦੇ ਹਾਂ, ਲੋਕਾਂ ਤੋਂ ਗੱਲਾਂ ਵੀ ਸੁਣਦੇ ਹਾਂ।
ਹੂੰ
ਐਕਸੀਡੈਂਟ ਹੁੰਦਾ, ਲੋਕ ਬੰਦਾ ਨਹੀਂ ਬਚਾਉਂਦੇ, ਜਾਂ ਤਾਂ ਉਹ ਜਿਹੜਾ ਮਾਲ ਹੁੰਦਾ ਗੱਡੀ 'ਚ ਉਹ ਕੱਢਣ ਦੀ ਕੋਸ਼ਿਸ਼ ਕਰਦੇ ਆ, ਜਾਂ ਪੈਸਾ ਲੈਣ ਦੀ ਕੋਸ਼ਿਸ਼ ਕਰਦੇ ਆ, ਜਾਂ ਮੋਬਾਈਲ ਚੱਕਣ ਦੀ ਕੋਸ਼ਿਸ਼ ਕਰਦੇ ਆ। ਦੇਖੋ ਸਾਨੂੰ ਇਨਸਾਨੀਅਤ ਤੌਰ ਤੇ ਜੇ ਅਗਲਾ ਕੋਈ ਫਸ ਗਿਆ, ਚਾਹੇ ਲੱਖਾਂਪਤੀ ਹੈ ਚਾਹੇ ਕਰੋੜਾਂਪਤੀ ਹੈ, ਪਹਿਲਾਂ ਬੰਦੇ ਦੀ ਸੇਫਟੀ, ਪਹਿਲੀ ਜਿਹੜੀ ਮੁੱਢਲੀ ਸਹਾਇਤਾ ਉਹ ਕਰੋ, ਹਸਪੀਟਲ ਪਹੁੰਚਾਓ।
ਹੂੰ
ਉਸ ਤੋਂ ਬਾਅਦ ਤੁਸੀਂ ਚੋਰੀ ਕਰੋ, ਠੱਗੀ ਕਰੋ, ਬਾਅਦ ਦੀ ਗੱਲ ਹੈ। ਅਗਰ ਤੁਸੀਂ ਬੰਦਾ ਮਰ ਰਿਹਾ, ਉਧਰ ਤੜਫ ਰਿਹਾ ਪਾਣੀ ਨੂੰ ਜਾਂ ਗੱਡੀ 'ਚੋਂ ਕਹਿੰਦਾ ਮੈਨੂੰ ਕੱਢੋ, ਤੁਸੀਂ ਪੈਸਾ ਕੱਢ ਰਹੇ ਆ ਜਾਂ ਬੰਦੇ ਦਾ ਸਮਾਨ ਕੱਢ ਰਹੇ ਆ, ਦੇਖੋ ਇਹਨਾਂ ਚੀਜ਼ਾਂ ਨੂੰ ਛੱਡ ਕੇ ਪਹਿਲਾਂ ਬੰਦੇ ਦੀ ਰੋਡ ਤੇ ਚੱਲਦੇ ਅਗਰ ਕੋਈ ਐਕਸੀਡੈਂਟ ਹੁੰਦਾ, ਪਹਿਲਾਂ ਉਹਦੀ ਹੈਲਪ ਕਰੋ, ਮੁੱਢਲੀ ਸਹਾਇਤਾ ਕਰਕੇ ਅਗਲੇ ਨੂੰ ਹਸਪੀਟਲ ਪਹੁੰਚਾਓ। ਕਿਤੇ ਨਾ ਕਿਤੇ ਬਾਅਦ ਦੀ ਕਾਰਵਾਈ ਹੈ ਜਿਹੜੀ ਫਿਰ ਬਾਅਦ 'ਚ ਹੋਵੇ ਜੀ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ ਬਹੁਤ।
ਇਹ ਸੀਗੇ ਖਰੜ ਤੋਂ ਸੰਜੀਵ ਸ਼ਰਮਾ ਜੀ, ਜੋ ਡੇਲੀ ਸਾਡੇ ਲਾਈਵ ਪ੍ਰੋਗਰਾਮ ਦੇ ਵਿੱਚ ਜੁੜਦੇ ਹੁੰਦੇ ਨੇ। ਪਹਿਲਾਂ ਆਪਣੇ ਨਾਲ ਅਮਰੀਕਾ ਤੋਂ ਚੌਹਾਨ ਜੀ ਜੁੜੇ ਸੀ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਸੜਕੀ ਹਾਦਸੇ ਵਾਪਰਦੇ ਕਿਉਂ ਨੇ, ਕਿਉਂਕਿ ਅਸੀਂ ਜਿਹੜੇ ਹੈ ਰੂਲਜ਼ ਦੀ ਨਹੀਂ ਪਾਲਣਾ ਕਰਦੇ ਕਿ ਸਾਨੂੰ ਟ੍ਰੈਫਿਕ ਰੂਲਜ਼ ਦੀ ਜਿਹੜੀ ਪਾਲਣਾ ਕਰਨੀ ਚਾਹੀਦੀ ਹੈ ਤੇ ਉਸ ਦੇ ਨਾਲ ਨਾਲ ਹੈ ਜਿਹੜਾ ਸਾਨੂੰ ਸਪੀਡ ਸਲੋ ਰੱਖਣੀ ਚਾਹੀਦੀ ਹੈ, ਕਿਉਂਕਿ ਹੁਣ ਧੁੰਦ ਦਾ ਮੌਸਮ ਹੈ। ਅਸੀਂ ਆਪਣੇ ਚੈਨਲ ਦੇ ਰਾਹੀਂ ਵੀ ਇਹੀ ਅਪੀਲ ਕਰਦੇ ਹਾਂ ਕਿ ਜਿਹੜਾ ਹੈ ਸਾਨੂੰ ਧਿਆਨ ਦੇ ਨਾਲ ਜਿਹੜੀ ਹੈ ਡਰਾਈਵ ਕਰਨੀ ਚਾਹੀਦੀ ਹੈ। ਤੇ ਹੁਣ ਜੁੜੇ ਰਹੋ Aone Punjabi TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।